ਕੁੜੀ ਦੀ ਨਨਾਣ, ਸਹੁਰਾ, ਸੱਸ ਕਹਿੰਦੇ ਸੀ ਵੀ ਕੁੜੀ ਸੋਹਣੀ ਨਹੀਂ, ਇਹ ਕਾਲੀ ਹੈ, ਵੀ ਅਸੀਂ ਇਹਨਾਂ ਦੇ ਹੱਥ ਦੀ ਰੋਟੀ ਨਹੀਂ ਖਾਣੀ।
ਮੋਗਾ ਦੇ ਵਿੱਚ ਨਵੀਂ ਵਿਆਹੀ ਦੇ ਨਾਲ ਉਸਦੇ ਸਹੁਰੇ ਪਰਿਵਾਰ ਨੇ ਇੰਨਾ ਗੰਦਾ ਸਲੂਕ ਕੀਤਾ ਕਿ ਉਹ 3 ਮਹੀਨੇ ਵੀ ਆਪਣੇ ਸਹੁਰੇ ਘਰ ਦੇ ਵਿੱਚ ਰਹਿ ਨਹੀਂ ਪਾਈ ਅਤੇ ਹੁਣ ਉਸਦਾ ਪਤੀ ਜਦੋਂ ਉਸਨੂੰ ਪੇਕੇ ਘਰ ਛੱਡਣ ਆਇਆ ਤਾਂ ਉਹ ਇਸ ਗੱਲ ਨੂੰ ਸਮਝ ਚੁੱਕੀ ਸੀ ਕਿ ਉਹ ਉਸਨੂੰ ਮਗਰੋਂ ਲਾਹਣ ਆਇਆ ਹੈ। ਇਸ ਗੱਲ ਦੀ ਗਵਾਹੀ ਇਸ ਕੁੜੀ ਦੇ ਭਰਾਵਾਂ ਦੇ ਵੱਲੋਂ ਭਰੀ ਜਾ ਰਹੀ ਹੈ, ਜਿਨ੍ਹਾਂ ਨੇ ਦੱਸਿਆ ਕਿ ਬੀਤੇ ਸਮੇਂ ਤੋਂ 3 ਮਹੀਨੇ ਪਹਿਲਾਂ ਵਿਆਹੀ ਇਸ ਕੁੜੀ ਦੇ ਨਾਲ ਸਹੁਰੇ ਘਰ ਦੇ ਵਿੱਚ ਰੰਗ ਰੂਪ ਨੂੰ ਲੈ ਕੇ ਭੇਦਭਾਵ ਕੀਤਾ ਜਾਂਦਾ ਸੀ ਅਤੇ ਇਸ ਦੀ ਨਨਾਣ ਸਮੇਤ ਸੱਸ ਸਹੁਰਾ ਇਸ ਦੇ ਹੱਥਾਂ ਦੀ ਰੋਟੀ ਤੱਕ ਨਹੀਂ ਖਾਂਦੇ ਸੀ, ਕਿਉਂਕਿ ਇਸ ਦਾ ਰੰਗ ਗੋਰਾ ਨਹੀਂ ਸੀ। ਇਸ ਤੋਂ ਇਲਾਵਾ ਇਸ ਦਾ ਪਤੀ ਵੀ ਕਿਸੇ ਹੋਰ ਕੁੜੀ ਦੇ ਨਾਲ ਗੱਲਬਾਤ ਕਰਦਾ ਸੀ। ਕੁੜੀ ਦੇ ਵੱਲੋਂ ਆਪਣੇ ਭਰਾਵਾਂ ਨੂੰ, ਮਾਪਿਆਂ ਨੂੰ ਦੱਸਿਆ ਗਿਆ ਸੀ ਕਿ ਪਤੀ ਰਾਤ ਦੇ ਸਮੇਂ ਕਿਸੇ ਕੁੜੀ ਦੇ ਨਾਲ ਗੱਲਾਂ ਕਰਦਾ ਫੋਨ ਤੇ ਅਤੇ ਇਹ ਸਾਰੀ ਗੱਲਾਂ ਤੋਂ ਬਾਅਦ ਪਰਿਵਾਰਕ ਮੈਂਬਰ ਜਦੋਂ ਮਾਮਲਾ ਸੁਲਝਾਉਣ ਜਾਂਦੇ ਨੇ ਤਾਂ ਹਰ ਕੋਈ ਆਖਦਾ ਹੈ ਕਿ ਅਸੀਂ ਹੁਣ ਇਹੋ ਜਿਹਾ ਕੰਮ ਨਹੀਂ ਕਰਾਂਗੇ ਜਿਸ ਦੇ ਚੱਲਦੇ ਹੋਏ ਕੁੜੀ ਨੂੰ ਠੇਸ ਪਹੁੰਚੇਗੀ, ਪਰ ਨਹੀਂ ਪਤਾ ਸੀ ਕਿ ਇਸ ਜ਼ਾਲਮ ਪਰਿਵਾਰ ਨੇ ਇਸ ਕੁੜੀ ਦੀ ਜਾਨ ਲੈ ਲੈਣੀ ਹੈ। 3 ਮਹੀਨੇ ਪਹਿਲਾਂ ਦੇਖ ਦਿਖਈਆ ਵੀ ਹੋਇਆ ਸੀ, ਉਸ ਸਮੇਂ ਇਹਨਾਂ ਨੂੰ ਕੁੜੀ ਦਾ ਰੰਗ ਰੂਪ ਨਹੀਂ ਦਿਖਿਆ ਅਤੇ ਹੁਣ 3 ਮਹੀਨੇ ਦੇ ਵਿੱਚ ਹੀ ਕੁੜੀ ਦਾ ਜੀਣਾ ਦੁੱਭਰ ਕਰ ਦਿੱਤਾ ਤੇ ਅੰਤ ਨੂੰ ਇਸ ਦੀ ਜਾਨ ਸਹੁਰੇ ਪਰਿਵਾਰ ਨੇ ਲੈ ਲਈ। ਇਹ ਦੋਸ਼ ਕੁੜੀ ਦੇ ਭਰਾਵਾਂ ਦੇ ਵੱਲੋਂ ਲਗਾਇਆ ਗਿਆ ਹੈ, ਜੋ ਕਿ ਇਨਸਾਫ ਦੀ ਗੁਹਾਰ ਪੁਲਿਸ ਦੇ ਅੱਗੇ ਲਗਾ ਰਹੇ ਨੇ।
ਨਿਰਮਲ ਹੈਗਾ ਜੀ।
ਉਮਰ ਕਿੰਨੀ ਕੁ ਹੈ ਇਹਨਾਂ ਦੀ?
ਉਮਰ ਇਹਨਾਂ ਦੀ ਹੈਗੀ 25 26 ਸਾਲ ਦੀ।
ਅੱਛਾ, ਸ਼ਾਦੀशुਦਾ ਹੈ?
ਹਾਂਜੀ।
ਕਿੱਥੇ ਵਿਆਹੀ ਸੀ?
ਇਹ ਮੋਗੇ 'ਚ, ਮੋਗੇ ਪਈ ਸੀ।
ਕਿਹਦੇ ਨਾਲ ਜੀ?
ਇਹ ਉਹ ਦਿਲਦੀਪ ਮੁੰਡੇ ਨਾਲ ਜੀ।
ਅੱਛਾ, ਗੱਲਬਾਤ ਕੀ ਹੋਈ ਇਹਨਾਂ ਦੀ?
ਗੱਲਬਾਤ ਕੋਈ ਆਪਸ 'ਚ ਝਗੜਾ ਹੋਇਆ, ਸਹੁਰਾ ਪਰਿਵਾਰ ਇਹਨੂੰ ਤੰਗ ਕਰ ਰਿਹਾ ਸੀਗਾ।
ਕਿਸ ਗੱਲੋਂ ਤੰਗ ਕਰ ਰਿਹਾ ਸੀ, ਕੋਈ ਪਤਾ ਲੱਗਿਆ?
ਉਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ, ਇਹਨਾਂ ਦਾ ਪਰਿਵਾਰ 'ਚ ਕੋਈ ਮੈਟਰ ਸੀਗਾ ਜੀ ਕੋਈ ਇਹਨਾਂ ਦਾ।
ਕਹਿੰਦੇ ਸੀ ਕੁੜੀ ਸੋਹਣੀ ਨਹੀਂ।
ਕੁੜੀ ਸੋਹਣੀ ਨਹੀਂ ਹੈ ਕੋਈ, ਇਹਨਾਂ ਦਾ ਵਿੱਚ ਇੰਨਾ ਕੋਈ ਰਹਿੰਦਾ ਹੀ ਨਹੀਂ।
ਵਾਸੀ ਹੋ?
ਰਾਏਪੁਰਾ ਜੀ।
ਇਹ ਕੀ ਲੱਗਦੇ ਆ ਮ੍ਰਿਤਕ ਤੁਹਾਡੇ?
ਭੈਣ ਹੀ ਲੱਗਦੇ ਜੀ।
ਕੀ ਗੱਲਬਾਤ ਕੀ ਹੋਈ ਹੈ ਪਿੰਡ ਦੇ ਨਾਲ?
ਗੱਲਬਾਤ ਜੀ ਮਤਲਬ ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜਦੋਂ ਵੇਖਣਾ ਉਦੋਂ ਕਹਿੰਦੇ ਵੀ ਸਾਨੂੰ ਪਸੰਦ ਨਹੀਂ ਜਾਵੇ, ਉਦੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ, ਗੋਰੀ ਆ, ਸੌ ਗੱਲਾਂ ਹੁੰਦੀਆਂ। ਤੇ ਉਦੋਂ ਬਾਅਦ ਕੋਈ ਛੱਡਣ ਆਏ ਸੀਗੇ ਇੱਥੇ, ਮਤਲਬ ਛੱਡਣ ਹੀ ਆਇਆ ਸੀ ਉਹ, ਤੇ ਉਹਨੇ ਪਤਾ ਕੀ ਦਿਮਾਗ 'ਚ ਗੱਲ।
ਨਾਮ ਨੂਮ ਕੀ ਹੈ?
ਉਹਦਾ ਨਾਂ ਜੀ ਨਿਰਮਲ ਕੌਰ।
ਕਿੰਨੇ ਸਾਲ ਪਹਿਲਾਂ ਸ਼ਾਦੀ ਹੋਈ ਸੀ?
ਸਾਲ ਜੀ 3 ਮਹੀਨੇ, ਕੋਈ 3 ਮਹੀਨੇ 18 ਕੁ ਦਿਨ ਐਵੇਂ ਹੀ ਹੋਣੇ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਨਸਾਫ ਮਿਲਣਾ ਚਾਹੀਦਾ ਹੈ ਪੂਰੀ, ਜੋ ਵੀ ਕਾਨੂੰਨੀ ਕਾਰਵਾਈ ਹੋਵੇ ਜਿਹੜਾ ਨੂੰ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ?
ਹਾਂਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ? ਅਬੋਹਰ?
ਅਬੋਹਰ ਨਹੀਂ, ਉਹ ਪਿੰਡ 'ਚ ਹੀ ਰਹਿੰਦੇ ਜੀ ਆਪਣੇ।
ਕਿਹੜੇ ਪਿੰਡ 'ਚ? ਅਬੋਹਰ?
ਰਾਏਪੁਰਾ ਜੀ।
ਰਾਜਪੁਰਾ। ਪਿਤਾ ਦਾ ਕੀ ਨਾਮ ਹੈ ਉਹਦੇ?
ਪਿਤਾ ਜੀ ਹਰਦਮ ਸਿੰਘ ਜੀ।
ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੱਥੋਂ ਦੇ ਵਾਸੀ ਹੋ?
ਰਾਏਪੁਰਾ।
ਕੀ ਲੱਗਦੇ ਸੀ ਤੁਹਾਡੀ ਜਿਹੜੀ ਮ੍ਰਿਤਕ ਹੈ?
ਸਿਸਟਰ ਹੈ ਜੀ ਮੇਰੇ।
ਕੀ ਨਾਮ ਹੈ ਉਹਨਾਂ ਦਾ?
ਘਰੇ ਤਾਂ ਨਿੰਮੇ ਕਹਿੰਦੇ, ਵੈਸੇ ਨਿਰਮਲ ਹੈ ਜੀ ਨਾਮ।
ਅੱਛਾ, ਉਮਰ ਕਿੰਨੀ ਕੁ ਜਾਪਦੀ ਹੈ ਇਹਨਾਂ ਦੀ?
ਕੋਈ 25-26 ਸਾਲ ਹੈ ਜੀ।
ਅੱਛਾ, ਜਿਨ੍ਹਾਂ ਨਾਲ ਸ਼ਾਦੀ ਹੋਈ ਸੀ ਉਹਨਾਂ ਦਾ ਕੀ ਨਾਮ ਹੈ ਜੀ?
ਉਹਦਾ ਨਾਂ ਦਿਲਦੀਪ ਹੈ ਜੀ ਮੁੰਡੇ ਦਾ।
ਕਿੱਥੇ ਵਿਆਹੀ ਸੀ ਕੁੜੀ?
ਮੋਗੇ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਇਹਨਾਂ ਦੀ?
ਉਹਨਾਂ ਦੀ ਮਤਲਬ ਵੀ ਪਰਿਵਾਰਕ ਦੇ ਮਤਲਬ ਵੀ ਸਾਰਾ ਪਰਿਵਾਰ ਹੀ ਇਹ ਗੱਲ ਕਹਿੰਦਾ ਸੀਗਾ, ਕੁੜੀ ਦੀ ਨਨਾਣ, ਸਹੁਰਾ, ਸੱਸ ਕਹਿੰਦੇ ਸੀ ਵੀ ਕੁੜੀ ਸੋਹਣੀ ਨਹੀਂ, ਇਹ ਕਾਲੀ ਹੈ, ਵੀ ਅਸੀਂ ਇਹਨਾਂ ਦੇ ਹੱਥ ਦੀ ਰੋਟੀ ਨਹੀਂ ਖਾਣੀ, ਵੀ ਮਤਲਬ ਐਸੀਆਂ ਗੱਲਾਂ ਕਰਦੇ ਸੀ, ਟੌਰਚਰ ਵੀ ਕਰਦੇ ਸੀਗੇ ਤੇ ਕੁੱਟਮਾਰ ਵੀ ਹੋਈ ਹੈ ਜੀ।
ਹੂੰ ਜੀ। ਹੂੰ
ਤੇ ਜਿਹੜਾ ਉਹ ਮੁੰਡਾ ਜੀ ਦਿਲਦੀਪ ਹੈ ਜੀ, ਉਹ ਕਿਸੇ ਹੋਰ ਕੁੜੀ ਨਾਲ ਵੀ ਉਹਦੇ ਲਿੰਕ ਹੈ ਜੀ, ਫੋਨ 'ਤੇ ਗੱਲ ਕਰਦਾ ਸੀ, ਬਾਹਰ ਜਾ ਕੇ ਰਾਤ ਨੂੰ ਗੱਲ ਕਰਦਾ ਸੀ ਜਦੋਂ ਵੀ ਉਹਦਾ ਫੋਨ ਆ ਜਾਂਦਾ ਸੀਗਾ।
ਹੂੰ
ਤੇ ਕੁੜੀ ਨੇ ਦੱਸਿਆ ਵੀ ਸੀਗਾ, ਪਰ ਅਸੀਂ ਇਹ ਸੋਚਦੇ ਸੀ ਵੀ ਇਹਦਾ ਘਰ ਵਸ ਜੇ। ਗਏ ਵੀ ਇੱਕ ਦੋ ਵਾਰੀ ਸਮਝਾ ਕੇ ਵੀ ਆਏ ਆ, ਠੀਕ ਹੈ ਜੀ।
ਹੂੰ
ਤੇ ਫਿਰ ਵੀ ਉਹਨਾਂ ਨੇ ਇਹ ਗੱਲ ਨਹੀਂ ਸੋਚੀ।
ਕਿੰਨੇ
ਤੇ ਕੱਲ੍ਹ ਪਰਸੋਂ ਛੱਡਣ ਆ ਗਿਆ ਇੱਥੇ, ਮਤਲਬ ਵੀ ਮਗਰੋਂ ਲਾਹੁਣ ਹੀ ਆਇਆ ਸੀ, ਵੀ ਕਹਿੰਦਾ ਸੀ ਵੀ ਇੱਥੇ ਛੱਡ ਜੂਗਾ। ਕਲਟੀਵਲ ਮੋੜ 'ਤੇ ਮਿਲੀ ਹੈ ਜੀ, ਸੜਕ ਦੇ ਉੱਤੇ ਜਿਹੜਾ ਆਪਣੇ ਸਿੰਗਲ ਰੋਡ ਆਉਂਦੀ ਹੈ ਜੀ, ਉੱਥੇ ਪੁਲ ਹੈ ਜੀ, ਉਹਦੇ ਵਿੱਚ ਸੀਗੀ ਜੀ।
ਕਿੰਨੇ ਸਮੇਂ ਪਹਿਲਾਂ ਸ਼ਾਦੀ ਹੋਈ ਸੀ ਇਹਨਾਂ ਦੀ?
ਇਹਨਾਂ ਦੀ 3 ਮਹੀਨੇ ਪਹਿਲਾਂ ਹੋਈ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਦੀ ਕਰਦੇ ਜੀ, ਮੁਰਦਾ ਘਰ ਦੇ ਵਿੱਚ ਲਾਸ਼ ਅਸੀਂ ਲਿਆਂਦੀ ਹੈ ਤੇ ਕਾਨੂੰਨੀ ਕਾਰਵਾਈ ਕਰਵਾਈ ਹੈ, ਪਰ ਅਸੀਂ ਇਹ ਸੋਚਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ ਠੀਕ।
ਉਹ ਜੀ ਕੁੜੀ 3 ਮਹੀਨੇ ਪਹਿਲਾਂ ਵਿਆਹੀ ਸੀਗੀ ਮੋਗੇ, ਤੇ ਬਸ ਘਰੇ ਉਹ ਕਲੇਸ਼ ਰੱਖਦੇ ਸੀਗੇ ਕੁੜੀ ਨਾਲ।
ਕਿੱਥੇ? ਅੱਛਾ।
ਕਦੇ ਕਹਿੰਦੇ ਸੀ ਕਾਲੀ ਹੈ, ਕਦੇ ਕਹਿੰਦੇ ਸੋਹਣੀ ਨਹੀਂ। ਵੀ ਮੰਨ ਲਓ ਜੇ ਸੋਹਣੀ ਹੈ ਨਹੀਂ ਤੇ ਪਰ 3 ਮਹੀਨੇ ਪਹਿਲਾਂ ਕਾਹਤੋਂ ਵੇਖ ਕੇ ਗਈ ਹੈ? ਪਰ ਉਹਨਾਂ ਨੇ ਪਹਿਲਾਂ ਦੇਖਣਾ ਸੀ ਇਹ ਗੱਲ।
ਅੱਛਾ।
ਬਾਅਦ 'ਚ ਉਹਦੇ ਨਾਲ ਕੁੜੀ ਨਾਲ ਕੁੱਟਮਾਰ ਕੀਤੀ ਹੈ, ਟੌਰਚਰ ਵੀ ਕਰਦੇ ਰਹੇ ਹੈ।
ਹੂੰ
ਤੇ ਉਸ ਤੋਂ ਬਾਅਦ ਕੁੜੀ ਨੂੰ ਇੱਥੇ ਛੱਡ ਕੇ ਛੱਡਣ ਆਏ ਸੀਗੇ।
ਹੂੰ
ਕੁੜੀ ਕੁੜੀ ਦਾ ਨਾਂ ਨਿੰਮੇ ਹੈ ਜੀ।
ਇਹਨਾਂ ਦਾ, ਕੁੜੀ ਦਾ? ਅੱਛਾ,
ਵੈਸੇ ਘਰੇ ਨਿੰਮੇ ਕਹਿੰਦੇ ਆ, ਵੈਸੇ ਮੈਨੂੰ ਪੱਕਾ ਨਾਂ ਨਹੀਂ ਪਤਾ ਵੀ ਕਾਗਜ਼ਾਂ 'ਚ ਕੀ ਹੈ।
ਤੇ ਵਿਆਹੀ ਕਿਹਦੇ ਨਾਲ ਸੀਗੇ ਉੱਥੇ ਮੋਗੇ? ਉਹਨਾਂ ਪ੍ਰਾਹੁਣੇ ਦਾ ਨਾਮ ਕੀ ਹੈ?
ਮੋਗੇ ਦਿਲਦੀਪ।
ਅੱਛਾ, ਕਿੰਨੇ 3 ਮਹੀਨੇ ਪਹਿਲਾਂ ਸ਼ਾਦੀ ਹੋਈ ਸੀ?
ਹਾਂਜੀ, 3 ਕੁ ਮਹੀਨੇ 10 ਦਿਨ ਹੋਏ।
ਹੁਣ ਮੰਗ ਕੀ ਕਰਦੇ ਹੋ?
ਹੁਣ ਇਨਸਾਫ ਦੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ।
ਇਹ ਆਈ ਕੀ ਲੜ ਲੁੜ ਕੇ ਆਈ ਸੀ ਕਿ ਕੋਈ?
ਪਤਾ ਨਹੀਂ ਜੀ, ਹੁਣ ਉਹਨਾਂ ਨੂੰ ਪਤਾ ਹੈ, ਜ਼ਿਆਦਾ ਉਹਦੇ ਘਰ ਵਾਲੇ ਨੂੰ ਪਤਾ ਹੋਣਾ। ਉਹ ਜਿਹੜੀ ਮਰਨ ਵਾਲੀ ਉਹ ਤਾਂ ਮਰ ਗਈ। ਤੇ ਪਰਿਵਾਰ ਨੇ ਇਹ ਸੋਚਿਆ ਸੀਗਾ ਵੀ ਕਿਤੇ ਮਤਲਬ ਵਿਹੜੇ 'ਚ ਕਿਸੇ ਦੇ ਘਰੇ ਗਈ ਹੋਣੀ ਹੈ।
ਤੁਸੀਂ ਕੀ ਲੱਗਦੇ ਹੁੰਦੇ?
ਮੈਂ ਤਾਏ ਚਾਚੇ ਤਾਏ ਦਾ ਮੁੰਡਾ ਜੀ।
ਠੀਕ।
ਅੰਗਦ ਸਿੰਘ ਹੈ ਜੀ।
ਇਹ ਲੜਕੀ ਤੁਹਾਡੀ ਕੀ ਲੱਗਦੀ ਸੀ?
ਭੈਣ ਲੱਗਦੀ ਸੀ।
ਇਹਨਾਂ ਦਾ ਕੀ ਨਾਂ ਹੈ ਕੁੜੀ ਦਾ?
ਨਿਰਮਲ ਕੌਰ ਹੈ ਜੀ।
ਕੀ ਗੱਲ ਕੀ ਹੋਈ ਹੈ ਵੀਰੇ?
ਇਹ ਵੀਰੇ ਸਹੁਰਿਆਂ ਦਾ ਸੀਗਾ ਦਾਜ ਪ੍ਰਥੀ ਤੇ ਕੋਈ ਇਸ ਰੰਗ ਸਾਵਲਾ ਹੋਣ ਕਰਕੇ ਨਨਾਣ, ਇਹਦੀ ਨਨਾਣ ਸੀ ਇੱਕ ਤੇ ਸਹੁਰਾ ਪਰਿਵਾਰ ਸੀ ਸਾਰਾ ਹੀ ਮੰਨ ਕੇ ਚੱਲੋ। ਜਿੰਨੇ ਇਹਨਾਂ ਤਕਰੀਬਨ 4 ਮਹੀਨੇ ਪਹਿਲਾਂ ਹੋਇਆ ਸੀ।
ਕਿੰਨੇ ਚਿਰ ਪਹਿਲੇ ਵਿਆਹ ਹੋਇਆ ਸੀ ਇਹਨਾਂ ਦਾ? ਅੱਛਾ, 4 ਮਹੀਨੇ ਪਹਿਲੇ ਹੋਇਆ ਸੀ।
ਹਾਂਜੀ।
ਅੱਛਾ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਇਹੀ ਕਰਦੇ ਆ ਜੀ, ਜਿਵੇਂ ਉਹਨੇ ਅੱਕੀ ਨੇ ਕਿਸੇ ਕੋਈ ਛਾਲ ਮਾਰੀ, ਇਸ ਤਾਂ ਇਨਸਾਫ ਚਾਹੀਦਾ ਜੀ ਉਹ।
ਤੁਹਾਨੂੰ ਉਹਨਾਂ ਨੇ ਕੁਝ ਦੱਸਿਆ ਨਹੀਂ ਸੀ ਇਸ ਤੋਂ ਪਹਿਲਾਂ ਕੁਝ?
ਦੱਸਦੇ ਰਹੇ ਆ ਜੀ ਦੀ, ਫਿਰ ਅਸੀਂ ਕਿਹਾ ਸਮਝਾ ਕੇ ਵੀ ਆਉਂਦੇ ਰਹੇ ਆ ਘਰੇ ਉਹਨਾਂ ਦੇ ਜਾ ਕੇ। ਫਿਰ ਉਹ ਕਹਿੰਦੇ ਸਿਆਂ ਸਾਡੀ ਹੁਣ ਜ਼ਿੰਮੇਵਾਰੀ, ਉਹਦਾ ਸਹੁਰਾ ਕਹਿੰਦਾ ਸੀ ਮੇਰੀ ਜ਼ਿੰਮੇਵਾਰੀ ਹੈ, ਹੁਣ ਨਹੀਂ ਹੋਊਗਾ ਜਾਂ ਕੰਮ ਨਹੀਂ ਹੁੰਦਾ। ਫਿਰ ਵੀ ਉਹ 10-15 ਦਿਨਾਂ ਬਾਅਦ ਜਿਵੇਂ ਰਾਤ ਨੂੰ ਮੈਨੂੰ ਫੋਨ ਲਾ ਲੈਂਦੇ ਸੀ, ਵੀ ਮੇਰੇ ਚਪੇੜ ਮਾਰੀ ਹੈ ਇਸ ਤਰ੍ਹਾਂ ਰਾਤ ਨੂੰ 12 12 ਵਜੇ ਤੇ। ਇਹ ਮਤਲਬ ਵੀ ਛੱਡਣ ਆਏ ਸੀ, ਮਤਲਬ ਵੀ ਇਹਦਾ ਇੱਕ ਬ੍ਰਦਰ ਉਹਦਾ ਮਤਲਬ।
ਮਤਲਬ ਦੇਵਰ ਹੀ ਆ ਅੱਗੇ?
ਹਾਂ, ਦਿਓਰ ਦਾ, ਭੈਣ ਦਾ ਤੇ ਇੱਕ ਉਹਦੇ ਮਤਲਬ ਵੀ ਘਰ ਵਾਲਾ, ਉਹ ਛੱਡਣ ਆਏ ਸੀ ਸਵੇਰ ਵੀ। ਉਹਨੇ ਦੱਸਿਆ ਸੀ ਸ਼ਾਮ ਨੂੰ ਮੈਨੂੰ ਵੀ ਇਸ ਤਰ੍ਹਾਂ ਕਰਕੇ ਫੇਰ ਉਸ ਤਰ੍ਹਾਂ ਕਰਦੇ ਆ ਦੁਬਾਰਾ ਤੋਂ। ਮੈਂ ਕਿਹਾ ਕੋਈ ਗੱਲ ਨਹੀਂ, ਸਵੇਰੇ ਆਪਾਂ ਗੱਲ ਕਰਾਂਗੇ ਉਹਨਾਂ ਨੂੰ ਬੁਲਾ ਕੇ, ਇੱਥੇ ਬੁਲਾ ਕੇ। ਉਹ ਇਹਦੀ ਤਕਰੀਬਨ ਮਤਲਬ ਵੀ ਟੈਨਸ਼ਨ ਚੱਲਦੀ ਰਹੀ ਦਿਮਾਗ 'ਚ, ਕੀ ਪਤਾ ਨਹੀਂ ਕੀ ਕੀ ਸੋਚਦੀ ਰਹੀ। ਸਵੇਰ ਉਹਨਾਂ ਨੇ 6 ਵਜੇ ਜਾਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਭਰਾ ਨੇ ਤੇ ਉਹਦੇ ਜੀਜੇ ਨੇ ਜਿਹੜਾ ਸੀਗਾ, ਉਹਨੇ ਜਾਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਕਰਕੇ ਉਹਨੇ ਇਹ ਸੋਚ ਲਿਆ ਵੀ ਬਸ ਮੈਨੂੰ ਮਗਰੋਂ ਲਾਉਣ ਆਏ ਆ ਬਸ। ਇਸ ਕਰਕੇ ਉਹਨੇ ਸਵੇਰ ਸਾਨੂੰ ਦੱਸਿਆ ਨਹੀਂ 6 ਵਜੇ, ਸਾਨੂੰ ਨਾ ਪਤਾ ਸੀ ਕਿਧਰੇ। ਅਸੀਂ ਇੱਧਰ ਉੱਧਰ ਵੇਖਦੇ ਰਹੇ, ਪਰ ਉਹ ਫਿਰ ਉਹ ਚੱਪਲਾਂ ਤੇ ਚੁੰਨੀ ਨਹਿਰ ਤੋਂ ਮਿਲੀ ਜੋ।
ਕਿਹੜੀ ਨਹਿਰ ਤੋਂ?
ਮਲੂਕਾ ਨਹਿਰ ਕੇਰਾ ਖੇੜਾ ਤੋਂ ਨੇ, ਬਾਵਲ ਵਾਲੇ ਪੁਲ ਤੋਂ ਹੀ।